ਇੱਕੋ ਸੈਂਟਰ 'ਚੋਂ ਅੱਠ ਵਿਦਿਆਰਥੀ ਟੌਪਰ ਨਿਕਲ ਆਏ ਹੈਗੇ, ਇਹ ਸਧਾਰਨ ਗੱਲ ਨਹੀਂ ਹੈਗੀ ਹੈ। ਇਸ ਤੋਂ ਪਹਿਲਾਂ ਨੀਟ ਦੇ ਐਗਜ਼ਾਮ 'ਚ ਸਿਰਫ ਦੋ ਜਾਂ ਤਿੰਨ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ, ਇੱਕ, ਦੋ, ਤਿੰਨ ਵਿਦਿਆਰਥੀਆਂ ਤੋਂ ਵੱਧ ਕਦੇ ਵੀ ਪੂਰੇ ਬਟਾ ਪੂਰੇ ਨੰਬਰ ਨਹੀਂ ਆਏ ਹੈਗੇ। ਇਹ ਪਹਿਲਾ ਵਾਰ ਐਗਜ਼ਾਮ ਹੋਇਆ ਕਿ ਪੈਂਹਠ ਵਿਦਿਆਰਥੀਆਂ ਦੇ ਸੱਤ ਸੌ ਵੀਹ ਤੋਂ ਸੱਤ ਸੌ ਵੀਹ ਨੰਬਰ ਦਿੱਤੇ ਗਏ ਹੈਗੇ। ਇਹ ਬਿਨਾਂ ਕਿਸੇ ਸਾਜ਼ਿਸ਼ ਤੋਂ, ਬਿਨਾਂ ਕਿਸੇ ਸਕੈਂਡਲ ਤੋਂ ਇਹ ਸੰਭਵ ਹੀ ਨਹੀਂ ਹੈਗਾ ਜੀ।
ਇਹ ਕਿੱਦਾਂ ਦੀ ਸਾਜ਼ਿਸ਼ ਹੈ? ਸਾਜ਼ਿਸ਼ ਤਾਂ ਸਾਰੇ ਕਹਿ ਰਹੇ ਨੇ ਕਿ ਸਾਜ਼ਿਸ਼ ਹੋ ਸਕਦੀ ਹੈ, ਪੇਪਰ ਲੀਕ ਹੋਵੇ, ਪਰ ਕਿੱਦਾਂ ਦੀ?
ਐਨਟੀਏ ਦੀ ਮਿਲੀ ਭੁਗਤ ਤੋਂ, ਐਨਟੀਏ ਦੇ ਉੱਪਰ ਭਾਜਪਾ ਕਾਬਜ਼ ਹੈਗੀ ਹੈ, ਭਾਜਪਾ ਦੇ ਬੰਦੇ ਕਾਬਜ਼ ਹੈ, ਉਹਨਾਂ ਦੀ ਮਿਲੀ ਭੁਗਤ ਤੋਂ ਬਗੈਰ ਐਡਾ ਵੱਡਾ ਸਕੈਂਡਲ ਹੋ ਹੀ ਨਹੀਂ ਸਕਦਾ। ਚੌਵੀ ਲੱਖ ਵਿਦਿਆਰਥੀਆਂ ਭਵਿੱਖ ਦਾਅ ਤੇ ਲਾ ਕੇ ਸਰਕਾਰ ਨੇ ਜੋ ਇੱਕ ਗੈਰ ਜ਼ਿੰਮੇਵਾਰੀ ਦਿਖਾਈ ਹੈ, ਇਹ ਸ਼ਰਮਨਾਕ ਹੈਗਾ, ਇਹ ਗੈਰ ਜ਼ਿੰਮੇਦਾਰਾਨਾ ਹੈਗਾ ਔਰ ਇਹ ਬਹੁਤ ਹੀ ਸਾਜ਼ਿਸ਼ੀ ਢੰਗ ਨਾਲ ਸਾਰਾ ਕੁਝ ਹੋ ਰਿਹਾ। ਯਾਨੀ ਡੇਢ ਦੋ ਕਰੋੜ ਬੰਦਾ ਪ੍ਰਭਾਵਿਤ ਹੋਇਆ, ਇਸ ਕਰਕੇ ਦੇਸ਼ 'ਚ ਬੜਾ ਹਿਲਜੁਲ ਹੈਗੀ ਹੈ। ਕਾਂਗਰਸ ਪਾਰਟੀ ਨੇ ਉਹਨਾਂ ਵਿਦਿਆਰਥੀਆਂ ਨਾਲ, ਉਹਨਾਂ ਮਾਪਿਆਂ ਨਾਲ ਯਕਜਹਿਤੀ ਪ੍ਰਗਟ ਕਰਨ ਲਈ, ਇਕਮੁੱਠਤਾ ਪ੍ਰਗਟ ਕਰਨ ਲਈ ਅੱਜ ਦਾ ਰੋਸ ਪ੍ਰਦਰਸ਼ਨ ਆਪਾਂ ਚੰਡੀਗੜ੍ਹ 'ਚ ਕਰ ਰਹੇ ਹਾਂ। ਜੋ ਮਾਫੀਆ ਸਰਗਰਮ ਹੈ ਸਿੱਖਿਆ ਖੇਤਰ ਵਿੱਚ, ਉਸ ਨੂੰ ਠੱਲ ਪਾਉਣ ਦੀ ਲੋੜ ਹੈ। ਅਸੀਂ ਉਦੋਂ ਤੱਕ ਚੈਨ ਨਾਲ ਨਹੀਂ ਬੈਠਾਂਗੇ ਜਦ ਤੱਕ ਬੱਚਿਆਂ ਨੂੰ ਇਨਸਾਫ ਨਹੀਂ ਮਿਲਦਾ। ਪਾਰਲੀਮੈਂਟ 'ਚ ਮੁੱਦਾ ਉਠਾਵਾਂਗੇ ਔਰ ਪਾਰਲੀਮੈਂਟ ਨੂੰ ਅਸੀਂ ਪੂਰਾ ਇਸ ਗੱਲ ਤੇ ਮਜਬੂਰ ਕਰਾਂਗੇ ਭਾਜਪਾ ਨੂੰ ਤੇ ਐਨਡੀਏ ਨੂੰ ਕਿ ਇਸ ਮੁੱਦੇ ਦਾ ਹੱਲ ਕਰੇ।
ਕੇਂਦਰੀ ਪ੍ਰੀਖਿਆ ਨੂੰ ਲੈ ਕੇ ਜਿਸ ਤਰੀਕੇ ਦਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਜਿੱਥੇ ਭਾਰਤ ਦੇ ਵਿਦਿਆਰਥੀਆਂ ਦੇ ਵਿੱਚ ਇੱਕ ਭਾਰੀ ਰੋਸ ਹੈ, ਉੱਥੇ ਨਾਲ ਦੀ ਨਾਲ ਜਿਹੜੇ ਵਿਰੋਧੀ ਨੇ ਭਾਜਪਾ ਦੇ, ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਕਾਂਗਰਸ ਵੱਲੋਂ ਜਿਹੜਾ ਕਿ ਦੇਸ਼ ਵਿਆਪੀ ਅੰਦੋਲਨ ਕੀਤਾ ਜਾ ਰਿਹਾ ਹੈ ਤੇ ਕਾਂਗਰਸ ਦੇ ਐਮਪੀ ਡਾਕਟਰ DharamvirGandhi ਸਾਡੇ ਨਾਲ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੇਪਰ ਜਿਸ ਤਰੀਕੇ ਦੇ ਨਾਲ, ਕਿਉਂਕਿ ਚਰਚਾ ਦਾ ਵਿਸ਼ਾ ਰਿਹਾ, ਪੇਪਰ ਲੀਕ ਨਾ ਹੋਣ ਦਿੱਤਾ ਜਾਵੇਗਾ, ਸਖਤ ਕਾਨੂੰਨ ਬਣਾਏ ਜਾਣਗੇ। ਇਹ ਚਰਚਾ ਜ਼ਰੂਰ ਰਹੀ ਹੈ ਚੋਣਾਂ ਤੋਂ ਪਹਿਲਾਂ ਕਿ ਲੀਕ ਹੋਣ ਨੂੰ ਕਾਨੂੰਨ ਬਣਾਏ ਜਾਣਗੇ ਜਾਂ ਵਿਦਿਆਰਥੀਆਂ ਦਾ ਜੀਵਨ ਜਿਹੜਾ ਦਾਅ ਤੇ ਨਹੀਂ ਲੱਗਣ ਦਿੱਤਾ ਜਾਊਗਾ, ਪਰ ਸਥਿਤੀ ਹਜੇ ਵੀ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ। ਗਾਂਧੀ ਸਾਹਿਬ,
ਦੇਖੋ, ਬਹੁਤ ਹੀ ਸਾਜ਼ਿਸ਼ੀ ਢੰਗ ਨਾਲ ਇਹ ਜਿਸ ਤਰ੍ਹਾਂ ਪੇਪਰ ਹੋਇਆ ਹੈਗਾ ਔਰ ਜਿਸ ਤਰ੍ਹਾਂ ਪੇਪਰ ਲੀਕ ਹੋਇਆ, ਵਿਚੋਲੀਏ ਫੜੇ ਗਏ ਨੇ, ਉਹ ਵਿਦਿਆਰਥੀ ਜਿਨ੍ਹਾਂ ਨੇ ਫਾਇਦਾ ਲਿਆ ਉਹ ਫੜੇ ਲੈ ਗਏ, ਉਹ ਸੈਂਟਰ ਫੜੇ ਗਏ ਜਿੱਥੇ ਹਜ਼ਾਰ ਹਜ਼ਾਰ ਮੀਲ ਤੋਂ ਆ ਕੇ ਵਿਦਿਆਰਥੀ ਖਾਸ ਸੈਂਟਰ ਤੇ ਪੇਪਰ ਦਿੱਤਾ ਤੇ ਇੱਕੋ ਸੈਂਟਰ 'ਚੋਂ ਅੱਠ ਵਿਦਿਆਰਥੀ ਟੌਪਰ ਨਿਕਲ ਆਏ ਹੈਗੇ। ਇਹ ਸਧਾਰਨ ਗੱਲ ਨਹੀਂ ਹੈਗੀ ਹੈ। ਇਸ ਤੋਂ ਪਹਿਲਾਂ ਨੀਟ ਦੇ ਐਗਜ਼ਾਮ 'ਚ ਸਿਰਫ ਦੋ ਜਾਂ ਤਿੰਨ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ, ਇੱਕ, ਦੋ, ਤਿੰਨ ਵਿਦਿਆਰਥੀਆਂ ਤੋਂ ਵੱਧ ਕਦੇ ਵੀ ਪੂਰੇ ਬਟਾ ਪੂਰੇ ਨੰਬਰ ਨਹੀਂ ਆਏ ਹੈਗੇ। ਇਹ ਪਹਿਲਾ ਵਾਰ ਐਗਜ਼ਾਮ ਹੋਇਆ ਕਿ ਪੈਂਹਠ ਵਿਦਿਆਰਥੀਆਂ ਦੇ ਸੱਤ ਸੌ ਵੀਹ ਤੋਂ ਸੱਤ ਸੌ ਵੀਹ ਨੰਬਰ ਦਿੱਤੇ ਗਏ ਹੈਗੇ। ਇਹ ਬਿਨਾਂ ਕਿਸੇ ਸਾਜ਼ਿਸ਼ ਤੋਂ, ਬਿਨਾਂ ਕਿਸੇ ਸਕੈਂਡਲ ਤੋਂ ਇਹ ਸੰਭਵ ਹੀ ਨਹੀਂ ਹੈਗਾ ਜੀ। ਔਰ ਚੌਵੀ ਲੱਖ ਵਿਦਿਆਰਥੀਆਂ ਭਵਿੱਖ ਦਾਅ ਤੇ ਲਾ ਕੇ ਸਰਕਾਰ ਨੇ ਜੋ ਇੱਕ ਗੈਰ ਜ਼ਿੰਮੇਵਾਰੀ ਦਿਖਾਈ ਹੈ, ਜੋ ਮਾਫੀਆ ਸਰਗਰਮ ਹੈ ਸਿੱਖਿਆ ਖੇਤਰ ਵਿੱਚ, ਉਸ ਨੂੰ ਠੱਲ ਪਾਉਣ ਦੀ ਲੋੜ ਹੈ ਔਰ ਐਨਟੀਏ ਚੇਅਰਮੈਨ ਨੂੰ ਮੁਅੱਤਲ ਕਰਕੇ ਇਹਨੂੰ ਪੁਨਰਗਠਨ ਕਰਨ ਦੀ ਲੋੜ ਹੈਗੀ ਹੈ ਤਾਂ ਜੋ ਲੋਕਾਂ ਦਾ ਇਸ ਸਿਸਟਮ ਵਿੱਚ ਭਰੋਸਾ ਬਣਿਆ ਰਹੇ।
ਤੁਸੀਂ ਤੁਸੀਂ ਡਾਕਟਰ ਹੋ, ਤੁਸੀਂ ਡਾਕਟਰ ਹੋ, ਪਰ ਜਦੋਂ ਅਸੀਂ ਇਸ ਪੇਪਰ ਲੀਕ ਹੋਣ ਦੀ ਜਾਂ ਸਾਜ਼ਿਸ਼ ਦੀ ਗੱਲ ਕਰਦੇ ਡਾਕਟਰ ਸਾਹਿਬ, ਤਾਂ ਕੀ ਨਜ਼ਰ ਆ ਰਿਹਾ, ਕਿੱਦਾਂ ਦੀ ਸਾਜ਼ਿਸ਼ ਹੈ? ਸਾਜ਼ਿਸ਼ ਤਾਂ ਸਾਰੇ ਕਹਿ ਰਹੇ ਨੇ ਕਿ ਸਾਜ਼ਿਸ਼ ਹੋ ਸਕਦੀ ਹੈ, ਪੇਪਰ ਲੀਕ ਹੋਵੇ, ਪਰ ਕਿੱਦਾਂ ਦੀ?
ਨਹੀਂ, ਸਿਆਸਤ ਇਹ ਹੈ ਕਿ ਪੈਸੇ ਵਾਲੇ ਬੰਦੇ, ਵਿਚੋਲੀਏ, ਬਗੈਰ ਸਰਕਾਰ ਦੀ ਮਿਲੀ ਭੁਗਤ ਤੋਂ, ਬਗੈਰ ਐਨਟੀਏ ਦੀ ਐਨਟੀਏ ਦੀ ਮਿਲੀ ਭੁਗਤ ਤੋਂ, ਐਨਟੀਏ ਦੇ ਉੱਪਰ ਭਾਜਪਾ ਕਾਬਜ ਹੈਗੀ ਹੈ, ਭਾਜਪਾ ਦੇ ਬੰਦੇ ਕਾਬਜ ਹੈ, ਉਹਨਾਂ ਦੀ ਮਿਲੀ ਭੁਗਤ ਤੋਂ ਬਗੈਰ ਐਡਾ ਵੱਡਾ ਸਕੈਂਡਲ ਹੋ ਹੀ ਨਹੀਂ ਸਕਦਾ ਜੀ ਤੀਹ ਤੋਂ ਲੈ ਕੇ ਪੰਜਾਹ ਲੱਖ ਰੁਪਏ ਕੇ ਇੱਕ ਪੇਪਰ ਵੇਚਿਆ ਗਿਆ ਹੋਵੇ। ਇਹ ਵਾਰੀ ਸੰਸਥਾਵਾਂ ਵਾਸਤੇ ਮਤਲਬ ਭਰਤੀ ਹੋਣੀ ਸੀਗੀ, ਜਿਹੜੀਆਂ ਪ੍ਰੀਮੀਅਰ ਸੰਸਥਾਵਾਂ ਨੇ ਇੰਡੀਆ ਦੀਆਂ, ਮੈਡੀਕਲ ਕਾਲਜ, ਜਿਨ੍ਹਾਂ ਲੋਕਾਂ ਨੇ ਬੱਚੇ ਜੋ ਲੋਕਾਂ ਦੀ ਜਾਨ ਬਚਾਣੀ ਜਿਹਨਾਂ ਡਾਕਟਰਾਂ ਨੇ, ਉਹਨਾਂ ਡਾਕਟਰਾਂ ਦੇ ਭਰਤੀ ਮਾਮਲੇ ਜੋ ਘੁਟਾਲਾ ਹੋਇਆ, ਇਹ ਸ਼ਰਮਨਾਕ ਹੈਗਾ, ਇਹ ਗੈਰ ਜ਼ਿੰਮੇਦਾਰਾਨਾ ਹੈਗਾ ਔਰ ਇਹ ਬਹੁਤ ਹੀ ਸਾਜ਼ਿਸ਼ੀ ਢੰਗ ਨਾਲ ਸਾਰਾ ਕੁਝ ਹੋ ਰਿਹਾ ਤਾਂ ਕਿ ਮਨੋਬਲ ਤੋੜ ਯੂਥ ਦਾ ਮਨੋਬਲ ਤੋੜਿਆ ਜਾ ਸਕੇ, ਉਹ ਸਿਸਟਮ ਦੇ ਸਵਾਲ ਨਾ ਖੜੇ ਕਰ ਸਕਣ।
ਪਹਿਲਾਂ ਨੀਟ, ਫਿਰ ਯੂਜੀਸੀ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਖਦਸ਼ੇ ਇਹ ਵੀ ਨੇ ਕਿ ਬਾਕੀ ਪਬਲਿਕ ਜਿਹੜੀ ਸਰਵਿਸਿਜ਼ ਪੇਪਰ ਹੁੰਦੇ ਨੇ, ਸ਼ਾਇਦ ਹੋ ਸਕਦਾ ਘਟਾਲੇ ਪਹਿਲਾਂ ਵੀ ਹੋਏ ਹੋਣ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ।
ਨਹੀਂ ਜੀ, ਵਿਆਪਮ ਵਿਆਪਮ ਤੋਂ ਸ਼ੁਰੂ ਹੋ ਕੇ ਦੇਸ਼ ਦੇ ਹਰ ਸੂਬੇ ਜਿੱਥੇ ਭਾਜਪਾ ਦੀ ਸਰਕਾਰਾਂ ਨੇ, ਯੂਪੀ ਹੋਵੇ, ਮੱਧ ਪ੍ਰਦੇਸ਼ ਹੋਵੇ, ਗੁਜਰਾਤ ਹੋਵੇ, ਤਕਰੀਬਨ ਸਾਰੇ ਸਾਰੇ ਪੇਪਰ ਲੀਕ ਹੋਏ ਨੇ ਔਰ ਪੇਪਰ ਜਾਂ ਰੱਦ ਹੋਏ ਨੇ ਜਾਂ ਇਸ ਤਰ੍ਹਾਂ ਹੀ ਮਤਲਬ ਨਹੀਂ ਅੱਗੇ ਚਲਾ ਦਿੱਤਾ ਗਿਆ, ਉਹ ਗਲਤ ਭਰਤੀਆਂ ਕਰ ਲਈਆਂ ਗਈਆਂ ਹੈਗੀਆਂ। ਪਰ ਇਸ ਵਾਰ ਚੌਵੀ ਲੱਖ ਵਿਦਿਆਰਥੀ ਨੇ, ਚੌਵੀ ਲੱਖ ਟੱਬਰ ਨੇ ਉਹਨਾਂ ਨਾਲ, ਯਾਨੀ ਡੇਢ ਦੋ ਕਰੋੜ ਬੰਦਾ ਪ੍ਰਭਾਵਿਤ ਹੋਇਆ। ਇਸ ਕਰਕੇ ਦੇਸ਼ 'ਚ ਬੜਾ ਹਿਲਜੁਲ ਹੈਗੀ ਹੈ। ਕਾਂਗਰਸ ਪਾਰਟੀ ਨੇ ਉਹਨਾਂ ਵਿਦਿਆਰਥੀਆਂ ਨਾਲ, ਉਹਨਾਂ ਮਾਪਿਆਂ ਨਾਲ ਯਕਜਹਿਤੀ ਪ੍ਰਗਟ ਕਰਨ ਲਈ, ਇਕਮੁੱਠਤਾ ਪ੍ਰਗਟ ਕਰਨ ਲਈ ਅੱਜ ਦਾ ਰੋਸ ਪ੍ਰਦਰਸ਼ਨ ਆਪਾਂ ਚੰਡੀਗੜ੍ਹ 'ਚ ਕਰ ਰਹੇ ਹਾਂ। ਦੇਸ਼ ਦੀ ਹਰ ਰਾਜਧਾਨੀ 'ਚ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਔਰ ਕੱਲ ਸਿੱਖਿਆ ਮੰਤਰੀ ਦਾ ਘਰ ਵੀ ਘੇਰਿਆ ਗਿਆ, ਪ੍ਰਧਾਨ ਜਿਹੜੇ ਹੈਗੇ ਆ, ਤੇ ਅਸੀਂ ਅਸੀਂ ਉਦੋਂ ਤੱਕ ਚੈਨ ਨਾਲ ਨਹੀਂ ਬੈਠਾਂਗੇ ਜਦ ਤੱਕ ਬੱਚਿਆਂ ਨੂੰ ਇਨਸਾਫ ਨਹੀਂ ਮਿਲਦਾ।
ਜੀ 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 ਗਾਂਧੀ ਸਾਹਿਬ, ਕਾਰਵਾਈ ਦੀ ਗੱਲਾਂ ਕਰਕੇ ਮਸਲੇ ਠੰਡੇ ਬਸਤੇ 'ਚ ਪੈ ਜਾਂਦੇ ਨੇ।
ਹਾਂਜੀ,
ਤੁਸੀਂ ਪ੍ਰਦਰਸ਼ਨ ਕਰ ਦਿੰਦੇ ਹੋ, ਉਸ ਤੋਂ ਬਾਅਦ ਠੀਕ ਹੈ, ਇਸ ਤੋਂ ਅੱਗੇ ਕੀ ਹੈ? ਹੁਣ ਤਾਂ ਜ਼ਿੰਮੇਵਾਰੀ ਲੋਕ ਪਟਿਆਲੇ ਦੇ ਲੋਕਾਂ ਨੇ ਤੁਹਾਡੇ ਮੋਢਿਆਂ ਤੇ ਪਾਤੀ ਹੈ।
ਅਸੀਂ ਪਾਰਲੀਮੈਂਟ 'ਚ ਮੁੱਦਾ ਉਠਾਵਾਂਗੇ ਔਰ ਪਾਰਲੀਮੈਂਟ ਨੂੰ ਅਸੀਂ ਪੂਰਾ ਇਸ ਗੱਲ ਤੇ ਮਜਬੂਰ ਕਰਾਂਗੇ ਭਾਜਪਾ ਨੂੰ ਤੇ ਐਨਡੀਏ ਨੂੰ ਕਿ ਇਸ ਮੁੱਦੇ ਦਾ ਹੱਲ ਕਰੇ ਔਰ ਵਿਦਿਆਰਥੀਆਂ ਦੀ ਬਾਂਹ ਫੜੇ, ਵਿਦਿਆਰਥੀਆਂ ਨੇ ਦੁਬਾਰਾ ਰੀਨੀਟ ਹੋਵੇ ਤਾਂ ਕਿ ਮੈਰਿਟ ਵਾਲੇ ਵਿਦਿਆਰਥੀ ਆ ਸਕਣ ਔਰ ਜਿਹੜਾ ਸਕੈਂਡਲ ਹੈ ਇਹਦਾ ਇਹਦਾ ਫਸਤਾ ਵੱਢਿਆ ਜਾ ਸਕੇ।
ਜਗਨ ਸਾਹਿਬ, ਕਾਂਗਰਸ ਨਾਲ ਜੁੜਿਆ ਹੋਇਆ ਸਵਾਲ ਹੈ। ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਜਾਂ ਪੂਰੇ ਦੇਸ਼ ਦੇ ਲੋਕਾਂ ਨੇ ਕਾਂਗਰਸ ਨਾਮ ਦਿੱਤਾ, ਪਰ ਪੰਜਾਬ ਚਰਚਾ ਚੱਲ ਪਈ ਕਿ ਕਾਂਗਰਸ ਦੇ ਵਿੱਚ ਹਿੰਦੂ ਜਿਹੜੀ ਹਸਤੀ ਹੁੰਦੀ ਹੈ ਉਹਨੂੰ ਘੱਟ ਨੁਮਾਇੰਦਗੀ ਮਿਲਦੀ ਹੈ।
ਨਹੀਂ, ਇਦਾਂ ਦੀ ਗੱਲ ਕੋਈ ਨਹੀਂ ਹੈਗੀ ਹੈ। ਕੋਈ ਆਸ ਕਾਂਗਰਸ ਕਦੀ ਹਿੰਦੂ ਸਿੱਖ ਯਕੀਨ ਨਹੀਂ ਕਰਦੀ, ਨਾ ਇਹ ਧਰਮਾਂ ਦੇ ਨਾਂ ਤੇ ਵੰਡਦੀ ਹੈਗੀ ਲੋਕਾਂ ਨੂੰ, ਹਮੇਸ਼ਾ ਧਰਮਾਂ ਦੇ ਵੱਖ-ਵੱਖ ਧਰਮਾਂ ਦੇ ਜੁੜਨ ਦੀ ਗੱਲ ਕਰਦੀ ਹੈਗੀ ਹੈ। ਸੋ ਇਹ ਟਾਈਮ ਸਮੇਂ-ਸਮੇਂ ਸਿਰ ਲੋਕੀ ਕੁਝ ਵਿਚਾਰ ਰੱਖਦੇ ਨੇ, ਖਾਸ ਤੌਰ ਤੇ ਜਦੋਂ ਭਾਰਤਾਂ ਦੀ ਭਾਜਪਾ ਦੀ ਹਿੰਦੂ ਪ੍ਰਸਤ ਰਾਜਨੀਤੀ ਆਈ ਹੈ, ਉਸ ਤੋਂ ਬਾਅਦ ਇਹ ਜਿਹੜੇ ਸਵਾਲ ਹੈ ਪ੍ਰਮੁੱਖਤਾ ਨਾਲ ਉਠਾਏ ਜਾਣ ਲੱਗੇ ਨੇ ਕਿ ਹਿੰਦੂ ਚਿਹਰਾ, ਸਿੱਖ ਚਿਹਰਾ। ਅਸਲ ਪੰਜਾਬ ਤੱਕ ਦੀ ਪੰਜਾਬ 'ਚ ਕਿਸੇ ਨੇ ਮਾਈਂਡ ਨਹੀਂ ਕੀਤਾ ਕਿ ਹਿੰਦੂ ਚਿਹਰਾ ਕੀ ਤੇ ਸਿੱਖ ਚਿਹਰਾ ਕੀ ਹੈਗੀ। ਪੰਜਾਬ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ, ਗੁਰੂ ਸਾਹਿਬਾਨ ਦਾ, ਰਿਸ਼ੀ ਮੁਨੀ ਦਾ ਪੰਜਾਬ ਹੈ। ਇੱਥੇ ਹਿੰਦੂ ਸਿੱਖ ਦੀ ਗੱਲ ਕਰਨੀ ਮੈਨੂੰ ਲੱਗਦਾ ਪੰਜਾਬ 'ਚ ਜਿਹੜੀ ਪੰਜਾਬ ਦੀ ਰਵਾਇਤ ਹੈਗੀ ਹੈ, ਪੰਜਾਬ ਦਾ ਵਿਰਸਾ ਵਿਰਾਸਤ ਹੈ, ਉਹਦੇ ਨਾਲ ਤੋੜਨ ਦੀ ਗੱਲ ਹੈਗੀ ਹੈ।
ਪਰ ਬਾਕੀ ਸੁਰਾਂ ਤਾਂ ਉੱਠਦੀਆਂ ਨਜ਼ਰ ਆ ਰਹੀਆਂ ਨੇ ਇਸ ਚੀਜ਼ ਦੇ ਵਿੱਚ।
ਨਹੀਂ, ਉਹ ਤਾਂ ਹਰ ਪਾਰਟੀ 'ਚ ਹੁੰਦੀਆਂ, ਕੋਈ ਨਾ ਹਰ ਅਲੱਗ-ਅਲੱਗ ਵਿਚਾਰ ਹੁੰਦੇ, ਅਲੱਗ-ਅਲੱਗ ਸ਼ਖਸੀਅਤਾਂ ਹੁੰਦੀਆਂ, ਉਹਨਾਂ ਆਪਣਾ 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 ਪ੍ਰਭਾਵ ਖੇਤਰ ਹੁੰਦਾ, ਆਪਣਾ ਆਪਣਾ ਉਹਨਾਂ ਦਾ ਇੱਕ ਵਿਚਾਰ ਹੁੰਦੇ ਹੈਗੇ। ਸੋ ਕਿਸੇ ਵੀ ਪਾਰਟੀ ਸੰਭਵ ਹੈ, ਉਹ ਭਾਜਪਾ 'ਚ ਸਭ ਤੋਂ ਜ਼ਿਆਦਾ ਨਜ਼ਰ ਆ ਰਿਹਾ, ਜਿੱਥੇ ਨਿਤਿਨ ਗਡਕਰੀ ਤੇ ਰਾਜਨਾਥ ਸਿੰਘ ਇੱਕ ਪਾਸੇ ਨੇ ਤੇ ਮੋਦੀ ਤੇ ਉਹਦੇ ਜਿਹੜੇ ਦੂਜੇ ਹੋਰ ਚੇਲੇ ਚਾਂਟਣੇ ਨੇ ਉਹ ਦੂਜੇ ਪਾਸੇ ਨੇ।
ਪਰ ਉਹ ਤਾਂ ਕਹਿੰਦੇ ਨੇ ਮੋਦੀ ਹੈ, ਮੋਦੀ ਦੇ ਫੇਸ ਨੂੰ ਵੋਟਾਂ ਪੈ ਗਈਆਂ, ਤੀਜੀ ਵਾਰ ਸਰਕਾਰ ਉਹ ਬਣ ਗਈ, ਮੋਦੀ ਹੈ ਤਾਂ ਮੁਮਕਿਨ ਹੈ।
ਨਹੀਂ ਨਹੀਂ, ਨਾ ਨਾ, ਨਹੀਂ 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 ਪਈਆਂ ਯੂਪੀ ਯੂਪੀ 'ਚ ਨੇ ਨਾ ਭਾਜਪਾ ਸਾਤੇ ਸਾਡੇ ਸਾਡੇ ਤਾਂ ਅੱਜ ਤਾਂ ਫਿਰ ਵੀ ਰਾਹੁਲ ਜੀ ਦੀ ਅਗਵਾਈ 'ਚ ਇਕੱਠੇ ਹੈਗੇ ਆ, ਉਹਨਾਂ ਤਾਂ ਬਹੁਤ ਬੁਰੀ ਤਰ੍ਹਾਂ ਫੁੱਟਬਾਲ ਹੈਗੀ ਆ, ਬਹੁਤ ਅੰਦਰ ਫੁੱਟ ਚੱਲ ਰਹੀ ਹੈ।
ਕਾਂਗਰਸ ਵਰਗਾ ਹਾਲ ਨਹੀਂ ਹੈ ਭਾਜਪਾ ਦਾ।
ਆਰਐਸਐਸ ਅਲੱਗ ਲੱਤਾਂ ਖਿੱਚ ਰਹੀ ਹੈ, ਭਾਜਪਾ ਦੇ ਅੰਦਰੋਂ ਅਲੱਗ ਲੱਤਾਂ ਖਿੱਚ ਰਹੀ ਹੈ। ਮੋਦੀ ਸਾਹਿਬ ਤਾਂ ਸਭ ਤੋਂ ਅਨਸੇਫ, ਬੜੇ ਬੜੇ ਇੱਕ ਡਰੇ ਹੋਏ ਅੱਜ ਅੱਜ ਮਤਲਬ ਪ੍ਰਧਾਨ ਮੰਤਰੀ ਨੇ।
ਪਰ ਰੰਧਾਵਾ ਸਾਹਿਬ ਦੇ ਵੀ ਕਹਿੰਦੇ ਨਜ਼ਰ ਆਏ, ਜਿਹੜੇ ਕਹਿੰਦੇ ਮੈਂ ਘਰ ਵਾਪਸੀ ਕਰਨਗੇ ਉਹਨਾਂ ਦਾ ਵਿਰੋਧ ਮੈਂ ਕਰੂੰਗਾ, ਕਹਿੰਦੇ ਘਰ ਵਾਪਸੀ ਨਹੀਂ ਹੋਣੀ ਚਾਹੀਦੀ।
ਨਹੀਂ, ਘਰ ਵਾਪਸੀ ਆ। ਦੇਖੋ, ਜਿਹੜੇ ਬੰਦਿਆਂ ਨੇ ਗੱਦਾਰੀ ਕੀਤੀ ਪਾਰਟੀ ਨਾਲ ਔਰ ਔਰ ਇਹੋ ਜਿਹੇ ਮੌਕੇ ਜਦੋਂ ਕਾਂਗਰਸ ਨੂੰ ਲੋੜ ਸੀਗੀ ਭਾਜਪਾ ਨੂੰ ਲੜਨ ਦੀ, ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ, ਨਾ ਹੀ ਮਾਫ ਕਰਨੇ ਚਾਹੀਦੇ ਹੈਗੇ। ਚਾਹੇ ਸਾਡੀ ਸਟਰੈਂਥ ਘੱਟ ਰਹਿ ਜਾਵੇ, ਭਾਈ ਅਸੂਲਾਂ ਦੀ ਲੜਾਈ ਲੜਾਂਗੇ, ਅਸੂਲਾਂ ਦੇ ਆਧਾਰ ਤੇ ਕਿਸੇ ਨੂੰ ਵਾੜਾਂਗੇ। ਜੇ ਜਿਹੜਾ ਕੋਈ ਸਾਨੂੰ ਛੱਡ ਕੇ ਜਾਂਦਾ ਔਰ ਸਾਡੇ ਵਿਰੋਧੀ ਜਿਹੜੇ ਜਿਨ੍ਹਾਂ ਨਾਲ ਸਾਡੀ ਸਾਡੀ ਜ਼ਿੰਦਗੀ ਮੌਤ ਦੀ ਲੜਾਈ ਸੀ ਉਹਦੀ ਮਦਦ ਕਰਦਾ, ਉਹਨੂੰ ਮਾਫ ਨਹੀਂ ਕੀਤਾ ਜਾਣਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਡਾਕਟਰ ਧਰਮਵੀਰ ਗਾਂਧੀ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਤਾਂ ਉਹਨਾਂ ਦਾ ਕਹਿਣਾ ਆ ਕਿ ਵਿਦਿਆਰਥੀਆਂ ਦੇ ਨਾਲ ਤਾਂ ਦੇਖੋ ਧੱਕੇਸ਼ਾਹੀ ਹੋ ਰਹੀ ਹੈ, ਉਸ ਦਾ ਜਿਹੜਾ ਕਿ ਵਿਰੋਧ ਹੁਣ ਸੰਸਦ ਦੇ ਵਿੱਚ ਵੀ ਉਹ ਜ਼ਰੂਰ ਕਰਨਗੇ। ਨਾਲ ਦੀ ਨਾਲ ਕਾਂਗਰਸ ਚੱਲ ਰਹੇ ਬਗਾਵਤੀ ਸੁਰਾਂ ਬਾਰੇ ਬੋਲਦੇ ਹੋਏ ਕਿਹਾ ਕਿ ਇੱਕ ਪਰਿਵਾਰਕ ਮਾਹੌਲ ਹੈ ਤੇ ਇਸ ਦੇ ਵਿੱਚ ਜਿਹੜੇ ਬਗਾਵਤੀ ਸੁਰ ਉੱਠ ਰਹੇ ਨੇ ਉਹਨਾਂ ਨੂੰ ਵੀ ਜਲਦੀ ਠੀਕ ਕਰ ਲਿਆ ਜਾਵੇਗਾ। ਹਾਲਾਂਕਿ ਜਿਸ ਤਰੀਕੇ ਦੇ ਨਾਲ ਬਾਗੀ ਜੋ ਜੋ ਅਸੀਂ ਕਹਿੰਦੇ ਘਰ ਵਾਪਸੀਆਂ ਦਾ ਦੌਰ ਚੱਲਦਾ ਹੋਇਆ ਨਜ਼ਰ ਆ ਰਿਹਾ, ਸੁਖਜਿੰਦਰ ਰੰਧਾਵਾ ਨੇ ਜੋ ਗੱਲ ਕਹੀ ਕਿ ਜੇਕਰ ਘਰ ਵਾਪਸੀ ਕਰਦਾ ਤਾਂ ਉਸ ਦਾ ਵਿਰੋਧ ਸੁਖਜਿੰਦਰ ਰੰਧਾਵਾ ਕਰਨਗੇ, ਤਾਂ ਉਸ ਦੇ ਉੱਤੇ ਸਿੱਧੇ ਤੌਰ ਤੇ ਡਾਕਟਰ ਧਰਮਵੀਰ ਗਾਂਧੀ ਕਹਿੰਦੇ ਨਜ਼ਰ ਆਏ ਕਿ ਜਿਸ ਨੇ ਪਾਰਟੀ ਨਾਲ ਧੋਖਾ ਕੀਤਾ ਉਸ ਦੀ ਘਰ ਵਾਪਸੀ ਨਹੀਂ ਹੋਣ ਦਿੱਤੀ ਜਾਵੇਗੀ। ਮੈਂ ਸਰਕਾਰ ਆਪਣੇ ਸਹਿਯੋਗੀ ਤਕਦੀਰ ਦੇ ਨਾਲ Rozana Spokesman, ਚੰਡੀਗੜ੍ਹ।